ਅੱਜ ਪਹਿਲਾਂ ਤਾਂ ਪੰਜਾਬੀ ਸੱਥ ਜਰਗ ਦੇ ਵਿੱਚ ਪਹੁੰਚ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ। ਅੱਜ ਇਹ ਪੁਰਾਣੇ ਪੰਜਾਬ ਦੀ ਇੱਕ ਪਿਕਚਰ ਦੇਖੀ। ਬੜੇ ਸਾਲਾਂ ਬਾਅਦ, ਬੜੇ ਲੰਬੇ ਸਮੇਂ ਬਾਅਦ ਅੱਜ ਇੱਕ ਨਗਰ ਦੇ ਵਿੱਚ, ਸੱਥ ਦੇ ਵਿੱਚ ਏਦਾਂ ਸਾਡੀਆਂ ਬੀਬੀਆਂ, ਭੈਣਾਂ, ਵੀਰ, ਬਜ਼ੁਰਗ, ਬੱਚੇ, ਬੱਚੀਆਂ ਸਾਡੇ ਸਾਰੇ ਇਕੱਤਰ ਹੋਏ ਨੇ। ਅਲਗੋਜ਼ੇ ਵੱਜ ਰਹੇ ਨੇ, ਪੁਰਾਣੀਆਂ ਉਹ ਵਾਰਾਂ ਸੁਣਾਈਆਂ ਜਾ ਰਹੀਆਂ। ਅੱਜ ਉਹ ਰੂਹ ਦੀ ਖੁਰਾਕ ਸੀ ਸਾਡੇ ਬਜ਼ੁਰਗਾਂ ਦੀ ਜਿਹੜੀ ਸੰਗੀਤ, ਅੱਜ ਉਹ ਅਸਲੀਅਤ ਦੇ ਵਿੱਚ ਉਸ ਪੇਂਡੂ ਸੰਗੀਤ ਦੇ ਦਰਸ਼ਨ ਹੋਏ। ਤੇ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਕਮੇਟੀ ਦੇ, ਪੂਰੇ ਪ੍ਰਬੰਧਕ ਵੀਰਾਂ ਦੇ, ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ, ਨਵਜੋਤ ਜੀ ਨੇ ਤੇ ਮੈਡਮ ਸਾਡੇ ਮਾਤਾ ਜੀ ਇੰਦਰਜੀਤ ਕੌਰ ਜੀ। ਇਹਨਾਂ ਦੇ ਜੀਵਨ ਦੇ ਬਾਰੇ 'ਚ ਆਪਾਂ ਸਾਰੇ ਜਾਣਦੇ ਹਾਂ, ਕਿੱਦਾਂ ਇਸ ਨਗਰ ਦੇ ਵਿੱਚੋਂ ਭਗਤ ਪੂਰਨ ਸਿੰਘ ਜੀ ਦੀ ਉਹ ਜੋਤ, ਉਹ ਮਿਸਾਲ ਪੂਰੀ ਦੁਨੀਆ ਦੇ ਵਿੱਚ ਅੱਗੇ ਦੀ ਅੱਗੇ ਚਾਨਣ ਕਰਦੀ ਪਿੰਗਲਵਾੜਾ ਸਾਹਿਬ ਦੇ ਰੂਪ ਵਿੱਚ ਅੱਜ ਲੱਖਾਂ ਲੋਕਾਂ ਦੇ ਲਈ ਚਾਨਣ ਮਨਾਰਾ ਬਣ ਰਹੀ ਹੈ। ਕਿੰਨੀਆਂ ਜ਼ਿੰਦਗੀਆਂ ਭਗਤ ਜੀ ਦੀ ਸੋਚ ਤੇ ਚੱਲ ਕੇ ਅੱਜ ਜਿਨ੍ਹਾਂ ਨੂੰ ਨਿਆਸਰਿਆਂ ਨੂੰ ਆਸਰਾ ਮਿਲ ਰਿਹਾ, ਨਿਧਰਿਆਂ ਨੂੰ ਧਿਰ ਬਣੇ ਨੇ। ਡਾਕਟਰ ਇੰਦਰਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਇੰਨੀ ਉੱਚੀ ਸੁੱਚੀ ਸੇਵਾ ਸੱਚੇ ਪਾਤਸ਼ਾਹ ਨੇ ਬਖਸ਼ੀ ਆ ਤੇ ਬਖੂਬੀ ਕਰ ਵੀ ਰਹੇ ਨੇ। ਅਸੀਂ ਆਪਣਾ ਛੋਟਾ ਜਿਹਾ ਤੁੱਛ ਜਿਹਾ ਹਿੱਸਾ, ਜਿੰਨੀ ਕੁ ਸਾਡੇ ਤੇ ਕਿਰਪਾ ਕੀਤੀ ਉਸ ਅੱਲਾ, ਉਸ ਰਾਮ, ਵਾਹਿਗੁਰੂ ਜੀ ਭਗਵਾਨ ਨੇ, ਛੋਟੀ ਜਿਹੀ ਸੇਵਾ ਅਸੀਂ ਵੀ ਆਪਣੇ ਸੁਪਨਿਆਂ ਦੇ ਘਰ ਵਿੱਚ Manukhta di Sewa ਸਭ ਤੋਂ ਵੱਡੀ ਸੇਵਾ ਪਰਿਵਾਰ 'ਚ ਕਰਦੇ ਹਾਂ। ਸਾਡੇ ਕੋਲੇ 500 ਤੋਂ ਪਲੱਸ ਮੈਂਬਰ ਆ, ਜਿਨ੍ਹਾਂ ਨੂੰ ਅਸੀਂ ਸੜਕਾਂ ਤੋਂ, ਜਿਨ੍ਹਾਂ ਨੂੰ ਘਰਾਂ ਦੇ ਵਿੱਚ ਬੰਦ ਸੰਗਲਾਂ ਨਾਲ ਬੰਨ੍ਹਿਆ ਹੋਇਆ, ਗੁਲਾਮ ਬਣਾ ਕੇ ਰੱਖਿਆ ਹੋਇਆ, ਨਰਕ ਵਰਗਾ ਜੀਵਨ ਕੱਟਦਿਆਂ ਲੈ ਕੇ ਆਉਂਦੇ ਆ, ਜਿਹਦੇ 'ਚ ਬੱਚੇ ਵੀ ਆ, ਬੱਚੀਆਂ, ਭੈਣਾਂ ਵੀ ਆ, ਵੀਰ ਵੀ ਆ, ਬਜ਼ੁਰਗ ਵੀ ਆ, ਮਾਵਾਂ ਵੀ ਆ ਸਾਡੀਆਂ। ਉਹਨਾਂ ਸਾਰੇ ਮੈਂਬਰਾਂ ਦੇ ਨਾਲ ਰਹਿੰਦਿਆਂ ਪਿਛਲੇ 8 ਸਾਲਾਂ ਤੋਂ ਅਸੀਂ ਸੁਪਨਿਆਂ ਦੇ ਘਰ ਵਿੱਚ ਮਹਿਸੂਸ ਕਰਦੇ ਹਾਂ ਜਿਹੜੀ ਗੱਲ, ਜੋ ਅੱਜ ਪੰਜਾਬ ਦੇ ਵਿੱਚ ਹਾਲਾਤ ਪੈਦਾ ਹੋ ਰਹੇ ਨੇ। ਜਿੱਦਾਂ ਡਾਕਟਰ ਇੰਦਰਜੀਤ ਜੀ ਨੇ ਵੀ ਗੱਲ ਕੀਤੀ ਵੀ ਅਸੀਂ ਆਪਣੇ ਸੱਭਿਆਚਾਰ ਨਾਲੋਂ ਟੁੱਟਦੇ ਜਾ ਰਹੇ ਹਾਂ, ਅਸੀਂ ਆਪਣੀਆਂ ਜੜ੍ਹਾਂ ਨਾਲੋਂ ਟੁੱਟਦੇ ਜਾ ਰਹੇ ਹਾਂ। ਇਹ ਇੱਕ ਵੱਡੀ ਗੱਲ ਆ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀ, ਉਹ ਹਰੇਕ ਧੀ ਭੈਣ ਦੀ ਸਿਰ ਤੇ ਹੱਥ ਰੱਖਦੇ ਸੀ, ਇੱਜ਼ਤ ਕਰਦੇ ਸੀ। ਹਰੇਕ ਆਪਣੇ ਬੱਚੇ ਬਜ਼ੁਰਗ ਦੀ ਉਹ ਬਾਂਹ ਫੜਦੇ ਸੀ ਵੀ ਨਹੀਂ, ਇਹ ਸਾਡੇ ਆ। ਪਰ ਅੱਜ ਅਸੀਂ ਆਪਣਿਆਂ ਨੂੰ ਵੀ ਭੁੱਲ ਗਏ। ਅੱਜ ਅਸੀਂ ਖੁਦ ਆਪਣੇ ਧੀਆਂ ਪੁੱਤਾਂ ਤੋਂ ਵੀ ਮੁਨਕਰ ਹੋ ਜਾਂਦੇ ਹਾਂ, ਜੇ ਕੋਈ ਮੰਦਬੁੱਧੀ ਪੈਦਾ ਹੋ ਜਾਵੇ, ਜੇ ਕੋਈ ਬਾਪੂ ਬਜ਼ੁਰਗ ਅਪਾਹਜ ਹੋ ਜਾਵੇ ਜਾਂ ਕਿਸੇ ਕਾਰਨ ਡਿਸੇਬਲ ਹੋ ਜਾਵੇ, ਅਸੀਂ ਉਹ ਤੋਂ ਵੀ ਖਹਿੜਾ ਛਡਾਉਣ ਬਾਰੇ ਸੋਚਦੇ ਹਾਂ। ਇਹ ਬੜੀ ਸਾਡੇ ਵਿੱਚ ਇੱਕ ਗਿਰਾਵਟ ਆਈ ਹੈ ਸਾਡੇ ਸਮਾਜ ਦੇ ਵਿੱਚ, ਸਾਡੇ ਅੱਜ ਦੇ ਪੰਜਾਬ ਦੇ ਵਿੱਚ। ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਨਗਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਨੌਜਵਾਨ ਸਭਾ ਬਣੀ ਹੋਈ ਆ, ਉਹ ਆਪੋ ਆਪਣੀਆਂ ਜ਼ਿੰਮੇਵਾਰੀਆਂ ਚੱਕਣ, ਆਪਣੇ ਆਪਣੇ ਪਿੰਡਾਂ ਦੇ ਵਿੱਚ ਲੋੜਵੰਦਾਂ ਦੀ ਉੱਥੇ ਹੀ ਮਦਦ ਕੀਤੀ ਜਾਵੇ। ਪੰਜਾਬ ਦੇ ਵਿੱਚ ਕੋਈ ਆਸ਼ਰਮ, ਕੋਈ ਸ਼ੈਲਟਰਾਂ ਦੀ ਲੋੜ ਨਹੀਂ ਸੀ, ਨਾ ਸੀ ਨਾ ਹੈ, ਜੇ ਅਸੀਂ ਆਪ ਆਪਣੀਆਂ ਜ਼ਿੰਮੇਵਾਰੀਆਂ ਅਦਾ ਕਰੀਏ। ਪਿੰਗਲਵਾੜਾ ਸਾਹਿਬ ਵੀ ਇੱਕ ਲੂਲੇ ਲੰਗੜੇ ਅਪਾਹਜ ਉਹਨਾਂ ਲੋਕਾਂ ਵਾਸਤੇ ਭਗਤ ਜੀ ਨੇ ਸ਼ੁਰੂ ਕਰਿਆ, ਜਿਹਦੇ ਵਿੱਚ ਅੱਜ ਹਜ਼ਾਰਾਂ ਹੀ ਲੋੜਵੰਦਾਂ ਨੂੰ ਆਸਰੇ ਮਿਲਦਾ। ਪਰ ਜਿਹੜੇ ਥਾਂ ਥਾਂ ਤੇ ਹੁਣ ਇਸ ਤਰ੍ਹਾਂ ਦੇ ਸ਼ੈਲਟਰ ਬਣ ਰਹੇ ਨੇ, ਆਸ਼ਰਮ ਖੁੱਲ੍ਹ ਰਹੇ ਨੇ, ਇਹ ਸਾਡੇ ਪੰਜਾਬ ਦੇ ਮੱਥੇ ਤੇ ਬਦਨੁਮਾ ਦਾਗ ਨੇ। ਇਹ ਸਾਡੀ ਨਿੱਘਰਦੀ ਹੋਈ ਸੋਚ ਦੀ ਇਹ ਨਿਸ਼ਾਨੀ ਆ ਵੀ ਅੱਜ ਓਲਡ ਏਜ ਹੋਮ ਖੁੱਲ੍ਹ ਰਹੇ ਨੇ। ਅੱਜ ਵੱਡੀ 20 ਲੱਖ ਵਾਲੀ, 50 ਲੱਖ ਵਾਲੀ ਗੱਡੀ ਦੇ ਵਿੱਚ ਇੱਕ ਬਾਪ ਆਪਣੇ ਪੁੱਤ ਨਾਲ ਬੈਠਾ ਹੁੰਦਾ ਤੇ ਉਹਨੂੰ ਆਸ਼ਰਮ ਦੇ ਵਿੱਚ ਛੱਡ ਕੇ ਪੁੱਤ ਵਾਪਸ ਘਰ ਆਪਦੀ ਬਣੀ ਹੋਈ ਉਸ ਬਾਪੂ ਦੀਆਂ ਸਾਰੀਆਂ ਜ਼ਿੰਦਗੀ ਦੀਆਂ ਕਮਾਈਆਂ ਲਾ ਕੇ ਉਸ ਘਰ 'ਚ ਖੁਸ਼ੀ-ਖੁਸ਼ੀ ਰਹਿੰਦਾ। ਉਹ ਬਜ਼ੁਰਗ ਜਿਹਨੇ ਸਾਰੀ ਉਮਰ ਹੱਡ ਰਗੜ ਰਗੜ ਕੇ ਮਿਹਨਤਾਂ ਕੀਤੀਆਂ, ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਚੰਗੀਆਂ ਜੌਬਾਂ ਤੇ ਪਹੁੰਚਾਇਆ, ਚੰਗੀਆਂ ਪੋਜੀਸ਼ਨਾਂ ਤੇ ਪਹੁੰਚਾਇਆ, ਅੱਜ ਉਹੀ ਧੀ ਪੁੱਤ ਬਾਪੂ ਬੇਬੇ ਤੋਂ ਮੁਨਕਰ ਹੋ ਗਏ, ਉਹਦੀ ਸੇਵਾ ਕਰਨ ਤੋਂ ਮੁਨਕਰ ਹੋ ਗਏ, ਉਹਦੀ ਸੰਭਾਲ ਕਰਨ ਤੋਂ ਪਿੱਛੇ ਹਟ ਗਏ। ਕਿਉਂ? ਕਿਉਂਕਿ ਸਾਡੀ ਸੋਚ ਦੇ ਵਿੱਚ ਗਿਰਾਵਟ ਆ ਰਹੀ ਹੈ। ਸਾਡੀ ਇਹਨਾਂ ਸੱਥਾਂ ਦੇ ਵਿੱਚੋਂ ਸ਼ੁਰੂ ਹੁੰਦੀ ਜਿਹੜੀ ਆਪਣੇਪਣ ਦੀ ਮਹਿਕ ਸੀ, ਉਹ ਮੁੱਕਦੀ ਜਾ ਰਹੀ ਹੈ। ਸਾਡੀ ਇੱਕ ਦੂਸਰੇ ਦੇ ਨਾਲ ਉਹ ਆਪਣੇਪਣ ਦੀ ਮੁਹੱਬਤ ਆ ਜਿਹੜੀ ਉਹ ਖਤਮ ਹੁੰਦੀ ਜਾ ਰਹੀ। ਸਾਡੀ ਅੱਜ ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਨੂੰ ਵੀ, ਬਹੁਤ ਸੋਹਣਾ ਸੁਨੇਹਾ ਵੀਰ ਜੀ ਹੋਣਾਂ ਨੇ ਸੱਥ ਦੇ ਵਿੱਚ ਅੱਜ ਇਹ ਪੰਜਾਬੀ ਸੱਥ ਜਰਗ ਦੇ ਨਾਂ ਤੇ ਪ੍ਰੋਗਰਾਮ ਕਰਕੇ ਕੀਤਾ। ਇਹਦੇ ਤੋਂ ਆਪਾਂ ਪ੍ਰਣ ਕਰੀਏ, ਕੋਈ ਸਿੱਖਿਆ ਲਈਏ, ਕੋਈ ਸਮਝ ਲਈਏ। ਸਭ ਤੋਂ ਪਹਿਲਾਂ ਸ਼ੁਰੂਆਤ ਆਪਣੇ ਆਪ ਤੋਂ ਕਰੀਏ, ਆਪਣੇ ਘਰ ਤੋਂ ਕਰੀਏ, ਆਪਣੇ ਬੱਚਿਆਂ ਨੂੰ ਚੰਗੇ ਮਾੜੇ ਦੀ ਪਹਿਚਾਣ ਕਰਾਈਏ, ਆਪਣਿਆਂ ਦੀ ਵੱਡਿਆਂ ਦੀ ਇੱਜ਼ਤ ਕਰਨਾ ਤੇ ਆਪਣੇ ਛੋਟਿਆਂ ਦਾ ਸਤਿਕਾਰ ਕਰਨਾ ਸਿਖਾਈਏ, ਤਾਂ ਜੋ ਸਾਡੇ ਸਮਾਜ 'ਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦੇਖਣ ਨੂੰ ਨਾ ਮਿਲਣ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਇੱਥੇ ਟੀਮ ਵੱਲੋਂ ਸਾਨੂੰ ਕਮੇਟੀ ਵੱਲੋਂ ਬੁਲਾਇਆ ਗਿਆ ਤੇ ਅਸੀਂ ਅੱਜ ਡਾਕਟਰ ਇੰਦਰਜੀਤ ਕੌਰ ਮਾਤਾ ਜੀ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਿਆ। ਤੇ ਇੱਕ ਗੱਲ ਕਰਦੇ ਸੀ, ਵੀਰ ਜੀ ਵੀ ਦੱਸਦੇ ਆ ਵੀ ਸਾਡੇ ਕੋਲ ਇਸ ਨਗਰ ਦਾ ਵੀ ਇੱਕ ਬਜ਼ੁਰਗ ਰਹਿ ਰਿਹਾ, ਲਾਭ ਸਿੰਘ ਜੀ। ਉਹ ਬਾਪੂ ਜੀ ਦੀ ਇੱਕ ਬਾਂਹ ਕੱਟੀ ਹੋਈ ਆ ਤੇ ਹੁਣ ਬਹੁਤ ਠੀਕ ਆ, ਬਿਲਕੁਲ ਸਾਡੇ ਕੋਲੇ ਉੱਥੇ ਰਹਿ ਰਹੇ ਨੇ। ਉਹਨਾਂ ਦੀ ਅੱਖ ਤੇ ਇੱਕ ਟਿਊਮਰ ਸੀ ਕਾਫੀ ਵੱਡਾ, ਉਹਨਾਂ ਦਾ ਆਪਰੇਟ ਹੋ ਗਿਆ, ਹੁਣ ਉਹ ਬਿਲਕੁਲ ਠੀਕ ਨੇ। ਅੱਜ ਅਸੀਂ ਉਹਨਾਂ ਨੂੰ ਨਾਲ ਲੈ ਕੇ ਆਉਣਾ ਸੀ, ਪਰ ਉਹ ਵਾਪਸ ਮੁੜਨ ਦੀ ਜਿੱਦ ਨਹੀਂ ਸੀ ਕਰਦੇ। ਉਹ ਕਹਿੰਦੇ ਮੈਂ ਉੱਥੇ ਹੀ ਰਹਿਣਾ ਜਾ ਕੇ, ਮੈਂ ਮੁੜ ਕੇ ਨਹੀਂ ਆਉਣਾ। ਤੇ ਸਾਨੂੰ ਫਿਰ ਐਂ ਸੀ ਵੀ ਉਹਨੂੰ ਇੱਥੇ ਜੇ ਵਾਪਸ ਛੱਡ ਕੇ ਜਾਵਾਂਗੇ ਤਾਂ ਮੂਹਰੇ ਕੋਈ ਸਪੋਰਟ ਵਾਲਾ ਵੀ ਹੋਵੇ ਜਿਹੜਾ ਕਹੇ ਵੀ ਹਾਂ ਮੈਂ ਉਹਨੂੰ ਸਾਂਭ ਲਊਂਗਾ। ਪਰ ਉੱਥੇ ਹੁਣ ਬਹੁਤ ਵਧੀਆ ਜੀਵਨ ਬਤੀਤ ਕਰਦੇ ਨੇ ਉਹ। ਵਾਹਿਗੁਰੂ ਜੀ ਦੀ ਕਿਰਪਾ ਉਹਨਾਂ ਤੇ। ਪਤਾ ਨਹੀਂ ਕਿਹੜੇ ਕਰਮਾਂ ਦੀ ਸਾਡੇ ਨਾਲ ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਜਿਹੜੀ ਅਸੀਂ ਅੱਜ ਨਿਭਾ ਰਹੇ ਹਾਂ। ਅਸੀਂ ਪਿਓ ਪੁੱਤਾਂ ਵਾਂਗ ਉੱਥੇ ਰਹਿੰਦੇ ਹਾਂ ਤੇ ਬਾਪੂ ਲਾਭ ਸਿੰਘ ਜੀ ਸਾਡੇ ਪਰਿਵਾਰ ਦਾ, ਸਾਡੇ ਸੁਪਨਿਆਂ ਦੇ ਘਰ ਦਾ ਹਿੱਸਾ ਨੇ। ਜਿੱਦਾਂ ਕਿ ਉੱਥੇ 500 ਤੋਂ ਹੋਰ ਪਲੱਸ ਮੈਂਬਰ ਸਾਡੇ ਪਰਿਵਾਰ 'ਚ ਰਹਿੰਦੇ ਨੇ, ਉਦਾਂ ਹੀ ਬਾਪੂ ਲਾਭ ਸਿੰਘ ਜੀ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ। ਪਰ ਗੱਲ ਉਹੀ ਕਰਦੇ ਆ, ਹੁਣ ਬਾਪੂ ਵੀ ਕਿਸੇ ਹੋਰ ਗ੍ਰਹਿ ਤੋਂ ਤਾਂ ਆਇਆ ਨਹੀਂ ਸੀ, ਆਪਣੇ ਨਗਰ ਦਾ ਹੀ ਸੀ। ਬਾਪੂ ਵੀ ਆਪਣੇ ਨਾਨਕਿਆਂ ਦਾਦਕਿਆਂ ਦੀਆਂ ਕਿੰਨੀਆਂ ਰਿਸ਼ਤੇਦਾਰੀਆਂ ਦਾ ਇੱਕ ਰਿਸ਼ਤੇਦਾਰ ਸੀ। ਉਹਦੇ ਵੀ ਭੈਣ ਭਰਾ, ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਕਿੱਡਾ ਇੱਕ ਕੁਨਬਾ ਹੁੰਦਾ ਹਰ ਇੱਕ ਰਿਸ਼ਤੇਦਾਰੀ ਦਾ, ਹਰੇਕ ਇਨਸਾਨ ਦਾ। ਪਰ ਅੱਜ ਉਹ ਇਕੱਲਾ ਰਹਿ ਜਾਂਦਾ ਜਦੋਂ ਉਹਦੇ ਤੇ ਜਾਂ ਉਹ ਖੁਦ ਆਪਣੀਆਂ ਕੁਝ ਗਲਤੀਆਂ ਕਾਰਨ ਤੇ ਜਾਂ ਖੁਦ ਕਿਸੇ ਉੱਪਰਲੀ ਕੋਈ ਮਹਾਰਾਜ ਦੀ ਕਰੋਪੀ ਦੇ ਕਾਰਨ। ਦੇਖੋ, ਕਮੀਆਂ ਤਾਂ ਸਾਰਿਆਂ 'ਚ ਹੀ ਆ ਸਾਡੇ 'ਚ। ਕਮੀਆਂ ਦੇ ਤਾਂ ਸਾਡੇ ਵਿੱਚ ਸ਼ੁਰੂ ਤੋਂ ਹੀ ਸਾਡੇ ਨਾਲ ਹੀ ਇਨਸਾਨ ਦੇ ਜਨਮ ਦੇ ਸਮੇਂ ਸਾਡੀਆਂ ਕਮੀਆਂ ਸ਼ੁਰੂ ਹੋ ਜਾਂਦੀਆਂ। ਅਸੀਂ ਕਲਯੁਗੀ ਜੀਵ ਆ, ਪਰ ਉਹਨੂੰ ਆਪਾਂ ਕਮੀਆਂ ਨੂੰ ਪਾਸੇ ਕਰਕੇ ਆਪਣਾ ਫਰਜ਼ ਨਿਭਾਉਣਾ ਸਿੱਖੀਏ। ਅਸੀਂ ਉਮੀਦ ਕਰਦੇ ਹਾਂ, ਜਿਸ ਦਿਨ ਸਾਨੂੰ ਵੀਰ ਜੀ ਉਹਨਾਂ ਨੇ ਦੱਸਿਆ ਭਗਤ ਜੀ ਦੇ ਨਗਰ ਤੋਂ ਉਸ ਬਜ਼ੁਰਗ ਨੂੰ ਉੱਥੇ ਲੈ ਕੇ ਗਏ, ਅਸੀਂ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਭਗਤ ਜੀ ਦੇ ਨਗਰ ਦੇ ਇੱਕ ਉਸ ਬਜ਼ੁਰਗ ਦੀ ਸੇਵਾ ਕਰ ਸਕੇ, ਅਸੀਂ ਉਹਨਾਂ ਦੀ ਸੇਵਾ ਛੋਟਾ ਜਿਹਾ ਆਪਣਾ ਬਣਦਾ ਯੋਗਦਾਨ ਪਾ ਸਕੇ। ਪਰ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਸ ਨਗਰ ਤੇ ਮਿਹਰ ਕਰਿਓ, ਇਸ ਨਗਰ ਦਾ ਕੋਈ ਵੀ ਬਜ਼ੁਰਗ, ਕੋਈ ਵੀ ਪ੍ਰਾਣੀ ਇਦਾਂ ਦੇ ਹਾਲਾਤ 'ਚ ਨਾ ਜਾਵੇ ਵੀ ਉਹਨੂੰ ਕਿਤੇ ਇਸ ਤਰ੍ਹਾਂ ਦੀ ਥਾਂ ਤੇ ਸਹਾਰਾ ਲੈਣਾ ਪਵੇ ਜਾ ਕੇ, ਜਿੱਥੇ ਉਹ ਆਪਣਿਆਂ ਤੋਂ ਦੂਰ ਹੋ ਜਾਵੇ। ਬਸ ਇਹੀ ਸਾਡੀ ਬੇਨਤੀ ਆ। ਭਰਾਵੋ ਤੇ ਭੈਣੋ, ਆਪਣੀ ਆਪਣੀ ਡਿਊਟੀ ਨੂੰ ਸਮਝੋ, ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਆਪਣੇ ਆਸ-ਪਾਸ ਲੋੜਵੰਦਾਂ ਦੀ ਮਦਦ ਕਰੋ, ਉਹਨਾਂ ਦੀ ਬਾਂਹ ਫੜੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।